ਜਿੱਥੇ ਦੀਵਾਲੀ ਦੇ ਚੱਲਦਿਆਂ ਹਰ ਕੋਈ ਖਰੀਦਦਾਰੀ ਕਰਦਾ ਹੋਇਆ ਨਜ਼ਰ ਆਇਆ ਸੀ, ਉੱਥੇ ਹੀ ਦੀਵਾਲੀ ਤੋਂ ਪਹਿਲਾਂ ਧਨਤੇਰਸ ਦੇ ਮੌਕੇ ਜਿਹੜੇ ਤਿਉਹਾਰ ਸੀ, ਉਸ ਦਿਨ ਲੋਕ ਸੋਨਾ ਚਾਂਦੀ ਖਰੀਦਦੇ ਨੇ, ਤਾਂ ਇਸ ਦੌਰਾਨ ਕਈ ਤਰ੍ਹਾਂ ਦੀਆਂ ਚੋਰੀ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਸਨ। ਤਾਂ ਉਹਨਾਂ ਦੇ ਵਿੱਚੋਂ ਹੀ ਇੱਕ ਘਟਨਾ ਦਿੱਲੀ ਦੇ ਪੂਰਬੀ ਇਲਾਕੇ ਤੋਂ ਸਾਹਮਣੇ ਆਈ, ਜਿੱਥੇ ਕਿ ਲక్ష్ਮੀ ਨਗਰ ਇਲਾਕੇ ਦੇ ਵਿੱਚ ਇੱਕ ਜਵੈਲਰੀ ਦੀ ਸ਼ਾਪ ਦੇ ਉੱਤੇ ਦੋ ਔਰਤਾਂ ਦੇ ਵੱਲੋਂ ਕਿਸ ਤਰੀਕੇ ਦਾ ਕਾਰਾ ਕੀਤਾ ਜਾਂਦਾ ਹੈ, ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਕਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਦੋ ਔਰਤਾਂ ਨੇ, ਇਹਨਾਂ ਦੇ ਵੱਲੋਂ ਪਹਿਲਾਂ ਤਾਂ ਅੰਗੂਠੀਆਂ ਦੇਖੀਆਂ ਜਾਂਦੀਆਂ ਨੇ। ਅੰਗੂਠੀਆਂ ਦੇਖਦੇ ਦੇਖਦੇ ਇੱਕ ਔਰਤ ਹੈ ਜਿਹੜੀ ਅੰਗੂਠੀ ਚੱਕ ਕੇ ਆਪਣੇ ਨਾਲ ਵਾਲੀ ਔਰਤ ਨੂੰ ਫੜਾ ਦਿੰਦੀ ਹੈ ਤੇ ਉਸ ਦੇ ਵੱਲੋਂ ਨਕਲੀ ਅੰਗੂਠੀ ਲੈ ਕੇ ਮੁੜ ਕੇ ਫਿਰ ਉਸ ਬਾਕਸ ਦੇ ਵਿੱਚ ਪਾ ਦਿੱਤੀ ਜਾਂਦੀ ਹੈ। ਤਾਂ ਉੱਥੇ ਹੀ ਕਿਸ ਤਰੀਕੇ ਦੇ ਨਾਲ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਭਲੀਭਾਂਤੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਲੋਕ ਬਹੁਤ ਜ਼ਿਆਦਾ ਚੋਰੀ ਦੇ ਹੱਥਕੰਡੇ ਅਲੱਗ-ਅਲੱਗ ਅਪਣਾਉਂਦੇ ਨੇ, ਜਿਸ ਕਰਕੇ ਉਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਹੁਣ ਇਹ ਘਟਨਾ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ ਹੈ, ਜਿਸ ਦੀ ਇਹ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੋ ਔਰਤਾਂ ਨੇ ਜਿਹੜੀਆਂ ਚੋਰੀ ਕਰਦੀ ਹੋਈ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਪੁਲਿਸ ਨੂੰ ਇਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਜਾਂਚ ਪੜਤਾਲ ਕਰਨ ਦੇ ਲਈ ਕਿਹਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ।